ਸੀ ਪੀ ਆਰ ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ ਗਿਆ।
ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ Hospital ਦੇ ਵਿੱਚ ਆਇਆ?
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਆ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ ਉਦੋਂ ਅ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ ਗਿਆ।
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ Hospital ਦੇ ਵਿੱਚ ਆਇਆ?
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਆ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ ਉਦੋਂ ਅ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ ਗਿਆ।
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ Hospital ਦੇ ਵਿੱਚ ਆਇਆ?
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਆ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ ਉਦੋਂ ਅ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ ਗਿਆ।
ਜੀ।
ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਹੈ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ ਉਦੋਂ ਅ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ ਗਿਆ।
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਆ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ ਉਦੋਂ ਅ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ ਗਿਆ।
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਆ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ ਉਦੋਂ ਅ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ ਗਿਆ।
ਜੀ।
ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਹੈ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ ਉਦੋਂ ਅ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਆ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ ਉਦੋਂ ਅ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਆ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ ਉਦੋਂ ਅ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ
ਜੀ।
ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਹੈ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ, ਉਦੋਂ ਅ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਹੈ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ, ਉਦੋਂ ਅ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਪਰ ਪੇਸ਼ੈਂਟ ਜਿਹੜਾ ਆ ਬਚ
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਹੈ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ।
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ, ਉਦੋਂ ਅਹ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਤਾਂ ਪੇਸ਼ੈਂਟ ਜਿਹੜਾ ਆ ਬਚ
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ Hospital ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਹੈ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ।
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ, ਉਦੋਂ ਅਹ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਤਾਂ ਪੇਸ਼ੈਂਟ ਜਿਹੜਾ ਆ ਬਚ
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ Hospital ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਹੈ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ। ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ।
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ, ਉਦੋਂ ਅਹ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਤਾਂ ਪੇਸ਼ੈਂਟ ਜਿਹੜਾ ਆ ਬਚ
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ Hospital ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਹੈ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ ਤਕਰੀਬਨ ਅੱਠ ਤੇ ਨੌ ਰਾਉਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ ਉਦੋਂ ਅਹ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਤਾਂ ਪੇਸ਼ੈਂਟ ਜਿਹੜਾ ਆ ਬਚ
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਹੈ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀ ਪੀ ਵਗੈਰਾ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੋਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਐਕਸਪਾਇਰ ਤਕਰੀਬਨ ਅੱਠ ਤੇ ਨੌ ਰਾਊਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ,
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ ਉਦੋਂ ਅਹ, ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੋਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ।
ਜੀ।
ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ 'ਤੇ ਪਾਇਆ ਆ, ਸੀ ਪੀ ਆਰ ਕੀਤਾ ਆ, ਤਾਂ ਪੇਸ਼ੈਂਟ ਜਿਹੜਾ ਆ ਬਚ
ਜੀ। ਠੀਕ ਹੈ ਸਰ, ਜੋ ਅਮ, ਅ, ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ Hospital ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ ਸੱਤ ਅੱਠ ਤੇ ਨੌ ਰਾਊਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ ਪੰਜ ਤੇ ਛੇ ਰਾਊਂਡ ਜਿਹੜੇ ਆ ਛਾਤੀ ਦੇ ਵਿੱਚ ਹੈ ਅਤੇ ਦੋ ਰਾਊਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਊਂਡ ਫਾਇਰ ਜਿਹੜਾ ਹੈ ਉਹਨਾਂ ਦੀ।